ਕਿਉਂਕਿ ਆਪਣੇ ਬਹੁਤ ਸਾਰੇ ਭੈਣ ਭਰਾ ਰੀਟੇਲ ਬਿਜ਼ਨਸ 'ਚ ਆ, ਸਮਾਲ ਬਿਜ਼ਨਸ ਦੇ ਵਿੱਚ ਆ। California ਦੇ ਵਿੱਚ ਅੱਜ ਦੀ ਤਰੀਕ ਦੇ ਵਿੱਚ ਛੋਟਾ ਬਿਜ਼ਨਸ ਕਰਨਾ, ਚਾਹੇ ਉਹ ਗਰੋਸਰੀ ਸਟੋਰ ਆ, ਤੁਹਾਡਾ ਲਿਕਰ ਸਟੋਰ ਆ, ਗੈਸ ਸਟੇਸ਼ਨ ਆ, ਰੈਸਟੋਰੈਂਟਸ ਆ, ਉਹ ਬਹੁਤ ਹਾਰਡ ਹੈਗਾ ਸਮਾਲ ਬਿਜ਼ਨਸ ਦੇ ਲਈ। ਪਿਛਲੇ ਵੀਕਐਂਡ ਦੇ ਦੌਰਾਨ Oakland, ਜਿਹੜਾ ਬੜਾ ਮਸ਼ਹੂਰ ਸ਼ਹਿਰ ਬਣਿਆ ਹੋਇਆ ਹੈ ਕੁਝ ਸਾਲਾਂ ਤੋਂ ਸੈਨ ਫਰਾਂਸਿਸਕੋ ਤੋਂ ਬਾਅਦ, ਉੱਥੇ ਇੱਕ ਛਿਆਸੀ ਦਾ ਜਿਹੜਾ ਗੈਸ ਸਟੇਸ਼ਨ ਆ, ਉਹਦੇ ਤੇ ਤੜਕੇ ਸਵੇਰੇ ਸਾਢੇ ਚਾਰ ਵਜੇ ਸੌ ਦੇ ਕਰੀਬ ਜਿਹੜੇ ਲੁਟੇਰੇ ਆ ਉਹ ਵੜ ਗਏ ਤੇ ਉਹਨਾਂ ਨੇ ਕੁਝ ਮਿੰਟਾਂ ਦੇ ਵਿੱਚ ਸਾਰਾ ਸਮਾਨ ਉਹਦਾ ਜਿਹੜਾ ਲੁੱਟ ਲਿਆ। ਉਹਦਾ ਜਿਹੜਾ ਓਨਰ ਸੈਮ ਮਰਡਈ ਆ, ਉਹ ਜੈਮਨ ਤੋਂ ਮੂਵ ਹੋਇਆ ਸੀ ਤੇ ਉਹ ਕਹਿੰਦਾ ਵੀ ਇੱਕ ਸਾਲ ਪਹਿਲਾਂ ਬੰਦ ਹੋਇਆ ਗੈਸ ਸਟੇਸ਼ਨ ਮੈਂ ਖਰੀਦਿਆ ਸੀ ਤੇ ਪੂਰਾ ਇੱਕ ਸਾਲ ਮੈਨੂੰ ਉਹਨੂੰ ਗਰੋਸਰੀ ਭਰਨ ਦੇ ਵਿੱਚ, ਕਸਟਮਰ ਲਿਆਉਣ ਦੇ ਵਿੱਚ ਲੱਗ ਗਿਆ ਤੇ ਕੁਝ ਮਿੰਟਾਂ ਦੇ ਵਿੱਚ ਉਹਨੇ ਪੂਰੀ ਤਰ੍ਹਾਂ ਜਿਹੜਾ ਵੈਂਡਲਾਈਜ਼ ਕਰ ਦਿੱਤਾ। ਤੇ ਸਭ ਤੋਂ ਅਨਫੋਰਚੂਨੇਟ ਪਾਰਟ ਇਹ ਆ ਵੀ ਨੌਂ ਇੱਕ ਇੱਕ ਵੀ ਕਾਲਾਂ ਕੀਤੀਆਂ ਤੇ ਉਹ ਤੋਂ ਬਾਅਦ ਉਹਨਾਂ ਨੇ ਕੁਝ ਨਹੀਂ ਕੀਤਾ। ਕਹਿੰਦੇ ਜੀ ਅਸੀਂ ਤਾਂ ਨਹੀਂ ਆ ਸਕਦੇ, ਇੱਥੇ ਕੋਈ ਕਿਸੇ ਦੀ ਡੈਥ ਜਾਂ ਫੱਟੜ ਨਹੀਂ ਹੋਇਆ ਹੈਗਾ। ਕੁਝ ਮਿੰਟਾਂ ਬਾਅਦ ਜਦੋਂ ਉਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਣੀ ਹੋਈ ਸ਼ੁਰੂ, ਫਿਰ ਉਹਨਾਂ ਨੇ ਕਿਹਾ ਵੀ ਇਹ ਕ੍ਰਾਈਮ ਟੂ ਜਿਹੜਾ ਉਹਨਾਂ ਦੇ ਮੁਤਾਬਕ ਹੋਊਗਾ ਤੇ ਨੌਂ ਘੰਟਿਆਂ ਬਾਅਦ ਇੱਕ ਪੁਲਿਸ ਵਾਲਾ ਪੁਲਿਸ ਰਿਪੋਰਟ ਲਿਖਾਉਣ ਆਇਆ। ਪੱਚੀ ਹਜ਼ਾਰ ਤੋਂ ਵੱਧ ਦਾ ਜਿਹੜਾ ਕੈਸ਼ ਸੀਗਾ ਗੈਸ ਸਟੇਸ਼ਨ ਦੇ ਜਿਹੜੇ ਉਹਨਾਂ ਦੇ ਕੈਸ਼ ਰਜਿਸਟਰ 'ਚ, ਏ ਟੀ ਐਮ ਦੇ ਵਿੱਚ, ਉਹ ਸਾਰਾ ਕੁਝ ਲੁੱਟ ਕੇ ਲੈ ਗਿਆ। ਕੱਲੀ ਕੱਲੀ ਚੀਜ਼ ਉੱਥੇ ਛੱਡਿਆ, ਜਿੱਦਾਂ ਇੱਕ ਚੀਜ਼ ਵੀ ਨਹੀਂ ਹੈਗੀ। ਤੇ ਹੁਣ ਇਹ ਅੱਜ ਦੀ ਡੇਟ ਦੇ ਵਿੱਚ ਪੂਰੀ ਨੈਸ਼ਨਲ ਨਿਊਜ਼ ਬਣੀ ਹੋਈ ਹੈਗੀ ਆ ਪੂਰੇ ਅਮਰੀਕਾ ਦੇ ਵਿੱਚ ਪਈ ਜਿਹੜਾ ਮਾਲਕ ਆ ਸਟੋਰ ਦਾ, ਉਹ ਕਹਿੰਦਾ ਯਾਰ ਵੀ ਮੈਂ ਯੈਮਨ ਤੋਂ ਆਇਆ, ਥਰਡ ਵਰਲਡ ਕੰਟਰੀ ਆ, ਵੀ ਮੈਂ ਯੈਮਨ ਕੰਟਰੀ ਦੇ ਵਿੱਚ ਵੀ ਨਹੀਂ ਸੋਚ ਸਕਦਾ ਜੋ ਕੁਝ ਅਮਰੀਕਾ ਦੇ Oakland ਸ਼ਹਿਰ 'ਚ ਮੇਰੇ ਨਾਲ ਵਾਪਰਿਆ ਹੈਗਾ। ਸੋ ਬਹੁਤ ਮਾੜੀ ਗੱਲ ਆ, California ਐਨ ਡਾਊਨ ਦਾ ਡਰੇਨ ਜਾ ਰਿਹਾ। I don't know ਜਿਹੜੇ California ਦੇ ਜਿਹੜੇ ਪੋਲੀਟੀਸ਼ੀਅਨਸ ਆ ਉਹ ਇਸ ਟਾਈਮ ਕੀ ਸੋਚ ਰਹੇ ਹੈਗੇ ਤੇ ਜਿਹੜੀ ਪੁਲਿਸ ਆ ਉਹ ਵੀ ਕਿਉਂ ਨਹੀਂ ਐਕਟ ਕਰ ਰਹੀ ਹੈਗੀ, ਇਹ ਇੱਕ ਬਹੁਤ ਵੱਡਾ ਕੁਐਸਚਨ ਆ। ਜੇ ਇਹੀ ਸਿਚੁਏਸ਼ਨ ਚੱਲਦੀ ਰਹੀ ਤਾਂ ਬੜਾ ਟਾਈਮ ਨਹੀਂ ਲੱਗਣਾ, ਜਿਹੜੇ ਜਿੰਨੇ ਵੀ ਸਮਾਲ ਬਿਜ਼ਨੈਸਸ ਆ ਉਹ ਬੰਦ ਹੋ ਜਾਊਗੇ।
ਬਿਲਕੁਲ, ਇਹ ਬਹੁਤ ਹੀ ਜ਼ਿਆਦਾ ਹੈਰਾਨੀ ਵਾਲੀ ਗੱਲ ਆ। ਨੋ ਡਾਊਟ ਪੁਲਿਸ ਵਾਲੇ ਕਹਿੰਦੇ ਜੀ ਚਾਰਜ ਨਹੀਂ ਕਰਦੇ, ਚਾਰਜ ਨਹੀਂ ਕਰਦੇ, ਪਰ ਭਾਈ ਇਹਨੂੰ ਫੜਨਾ ਤਾਂ ਜਿਹੜਾ ਉਹ ਚਾਹੀਦਾ, ਆਉਣਾ ਤਾਂ ਚਾਹੀਦਾ। ਮੈਂ ਉਹ ਪੜ੍ਹ ਰਿਹਾ ਸੀਗਾ ਟਰਾਂਸਕ੍ਰਿਪਟ ਦੇ ਵਿੱਚ, ਉਹ ਕਹਿ ਰਹੇ ਸੀਗੇ ਕਿਉਂਕਿ ਉੱਥੇ ਕੋਈ ਇਸ ਟਾਈਮ ਲੂਟਰ ਔਨ ਸੀਨ ਨਹੀਂ ਹੈਗਾ, ਸੋ ਸਾਡਾ ਆਉਣ ਦਾ ਕੋਈ ਮਤਲਬ ਨਹੀਂ। ਭਈ ਇਹਦਾ ਕੀ ਮਤਲਬ ਜਿਹੜਾ ਉਹ ਬਣਿਆ? ਅਸੀਂ ਟੈਕਸ ਕਾਹਦਾ ਦਿੰਦੇ ਆ ਇਹਨਾਂ ਲੋਕਾਂ ਨੂੰ? ਆਪਾਂ ਇਹ ਇਹ ਸਰਵਿਸਿਜ਼ ਦੇ ਲਈ ਕਾਹਦਾ ਟੈਕਸ ਦਿੰਦੇ ਆ? ਕੀ ਪੁਲਿਸ ਦੇ ਵਾਕਿਆ ਉਹਨਾਂ ਨੇ ਹੱਥ ਬੰਨੇ ਆ? ਅੰਦਰ ਖਾਤੇ ਕੀ ਇਸ ਵਿੱਚ ਚੱਲ ਰਿਹਾ ਆ, ਇਹ ਵੀ ਜਾਣਨ ਦੀ ਜਿਹੜੀ ਉਹ ਜ਼ਰੂਰਤ ਆ। ਆ ਹੁਣੇ ਹੁਣੇ ਐਫ ਬੀ ਆਈ ਦਾ ਛਾਪਾ ਪੈ ਕੇ ਹਟਿਆ Oakland ਦੀ ਮੇਅਰ ਦੇ ਜਿਹੜਾ ਉਹ ਘਰੇ ਆ। ਨਾਲੇ ਇਹ ਨਹੀਂ ਆ ਵੀ ਕੋਈ ਇੱਕ ਦੋ ਦ- ਦੋ ਘਟਨਾਵਾਂ ਵਾਪਰ ਰਹੀਆਂ ਆ, ਕਿਤੇ ਕਿਤੇ ਕੋਈ ਕੋਈ ਵਾਪਰ ਰਹੀ ਆ। ਇਹ ਹੁਣ ਰੋਜ਼ਾਨਾ ਦਾ ਜਿਹੜਾ ਇਹ ਸਿਲਸਿਲਾ ਬਣ ਚੁੱਕਾ ਆ। Oakland ਨੂੰ ਤਾਂ ਇਹਨਾਂ ਨੇ ਟੋਟਲੀ ਫੇਲਡ ਜਿਹੜੀ ਸਿਟੀ ਆ ਉਹ ਬਣਾਉਣ ਵੱਲ ਨੂੰ ਜਿਹੜੇ ਉਹ ਕਦਮ ਆ ਵਧਾਏ ਹੋਏ ਆ। ਲੀਡਰਸ਼ਿਪ ਇਸ ਟਾਈਮ ਨਿਕੰਮੀ ਹੋਈ ਪਈ ਆ। ਪਤਾ ਨਹੀਂ California ਦੀ ਲੀਡਰਸ਼ਿਪ ਕੀ ਸੋਚ ਰਹੀ ਆ, ਅ, ਕੀ ਇਸ ਦੇ ਵਿੱਚ ਜਿਹੜਾ ਉਹ ਬਣਨ ਵਾਲਾ ਆ। ਅੱਸੀ ਤੋਂ ਸੌ ਜਾਣੇ ਆਉਣ ਤੁਹਾਡੇ ਸਟੋਰ ਦੇ ਵਿੱਚ, ਤੁਸੀਂ ਕੀ ਕਰ ਲਓਗੇ? ਜੇ ਅੱਗੋਂ ਕਿਸੇ ਨੇ ਕੋਈ ਗੋਲੀ ਚਲਾ ਦਿੰਦਾ ਜਾਂ ਜੇ ਉਹਨੂੰ ਰੋਕਣ ਦੀ ਕੋਸ਼ਿਸ਼ ਕਰਦਾ, ਫਿਰ ਕਹਿਣਾ ਜੀ ਉਹ ਨਹੀਂ ਨਹੀਂ ਏ ਬੀ ਪੰਜ ਸੌ ਤਿਰਵੰਜਾ ਦੇ ਐਸ ਬੀ ਪੰਜ ਸੌ ਤਿਰਵੰਜਾ ਦੇ ਤਹਿਤ ਇਹ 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 ਹੁਣ ਨਾ ਹੁਣ ਤੁਸੀਂ ਇਹਨੂੰ ਬਸ ਪਰਚੀ 'ਚ ਲਿਖ ਕੇ ਰੱਖੋ ਤਾਂ ਜੋ ਅਗਲੇ ਨੂੰ ਪਤਾ ਲੱਗ ਜੇ ਵੀ ਹੁਣ ਅਸੀਂ ਅੱਗੇ ਅਗਲੀ ਵਾਰੀ ਕੀ ਕਰਨਾ ਆ। ਹਾਂ ਹਾਂ ਜੀ, ਅਸੀਂ ਘਬਰਾ ਗਏ ਸੀਗੇ, ਉਹ ਹੋ ਗਿਆ ਸੀ, ਹੁਣ ਆਹ ਕ- ਆਹ ਆਹ ਕੁਛ ਕਰਨ ਨੂੰ ਰਹਿ ਗਿਆ ਆ। ਇੱਕ ਤਾਂ ਬੰਦੇ ਦੀ ਜਿਹੜੀ ਆ ਪੂਰੀ ਜ਼ਿੰਦਗੀ ਦੀ ਕਮਾਈ ਆ, ਉਹਦੀਆਂ ਅੱਖਾਂ ਦੇ ਮੂਹਰੇ ਲੁੱਟ ਕੇ ਲੈ ਗਏ। ਉਹ ਰੋਕ ਨਹੀਂ ਸਕਦਾ, ਉਹਦੇ ਹੱਥ ਬੰਨ੍ਹ ਲਏ, ਜਿਨ੍ਹਾਂ ਦੇ ਉੱਤੇ ਆਸਰਾ ਆ। ਨੌਂ ਇੱਕ ਇੱਕ ਕਾਲ ਕੀਤੀ, ਉਹ ਨੌਂ ਘੰਟੇ ਬਾਅਦ ਪਹੁੰਚੇ ਆ। ਨੌਂ ਘੰਟੇ ਬਾਅਦ ਕਰਨ ਕੀ ਆਏ ਆ ਉੱਥੇ ਉਹ? ਮਤਲਬ ਕਿ ਕਿੱਡੇ ਵੱਡੇ ਸਵਾਲ ਆ। ਇਹ ਹੋਰ ਕੋਈ ਇਲਾਕਾ ਨਹੀਂ ਹਰਜੋਤ ਸਿੰਘ ਜੀ, ਇਹ ਫੇਰ ਉਹੀ Oakland ਇੰਟਰਨੈਸ਼ਨਲ ਏਅਰਪੋਰਟ ਦੇ ਨਜ਼ਦੀਕ ਦੀ ਗੱਲ ਆ। ਸ਼ੁੱਕਰਵਾਰ ਤੜਕੇ ਸਾਢੇ ਚਾਰ ਵਜੇ ਇਹ ਘਟਨਾ ਵਾਪਰਦੀ ਆ। Oakland ਏਅਰਪੋਰਟ ਦੇ ਨਜ਼ਦੀਕ ਜਦੋਂ ਤੁਸੀਂ ਜਾਂਦੇ ਆ ਨਾ, ਉੱਥੇ ਸਾਰੇ ਹੀ ਜਿਹੜੇ ਰੈਸਟੋਰੈਂਟਸ ਆ ਉਹ ਬੰਦ ਹੋਣ ਦੀ ਕਗਾਰ ਤੇ ਆ। ਕਈਆਂ ਨੇ ਤਾਂ ਬੰਦ ਕਰਕੇ ਉੱਥੋਂ ਚਲੇ ਗਏ ਆ ਤੇ ਜਿਹੜਾ ਕੋਈ ਰਹਿ ਗਿਆ ਆ ਉਹਨਾਂ ਦੇ ਨਾਲ ਆਹ ਕੁਛ ਜਿਹੜਾ ਆ ਉਹ ਵਾਪਰ ਰਿਹਾ ਆ। ਕਹਿੰਦੇ ਆ ਵੀ ਅਸੀਂ ਜ਼ਿਆਦਾ ਜਿਹੜਾ ਇਹਨਾਂ ਨੂੰ ਅ, ਅ, ਮੁਜਰਮ ਸਾਬਤ ਕਰਕੇ ਜੇਲ੍ਹਾਂ 'ਚ ਨਹੀਂ ਡੱਕਣਾ ਚਾਹੁੰਦੇ। ਚਲੋ ਇਹ ਇੱਕ ਤੁਹਾਡੀ ਇਹ ਜਿਹੜੀ ਸੋਚ ਆ, ਪਰ ਉਹਦੇ ਬਾਵਜੂਦ ਬਣ ਕੀ ਰਿਹਾ? ਉਹਨਾਂ ਨੂੰ ਜੇਲ੍ਹਾਂ 'ਚ ਤੁਸੀਂ ਡੱਕ ਨਹੀਂ ਰਹੇ, ਚੋਰੀ ਉਹਨਾਂ ਦੀ ਜਿਹੜੀ ਉਹਨਾਂ ਦੇ ਦੁਆਰਾ ਕੀਤੀ ਜਾ ਰਹੀ ਆ ਉਹ ਤੁਹਾਡੇ ਤੋਂ ਰੁਕ ਨਹੀਂ ਰਹੀ। ਕਰੂਗਾ ਕੀ? ਯਮਨ ਤੋਂ ਆਪਾਂ ਨੂੰ ਪਤਾ ਹੀ ਹੈ ਕਿ ਕਿੱਡਾ ਕਿੱਦਾਂ ਕਿਤੇ ਉਹ ਮੁਲਕ ਹੈਗਾ ਆ। ਆਪਾਂ ਜਿਹੜੇ ਮੁਲਕਾਂ ਤੋਂ ਆਏ ਆ ਉੱਥੇ ਵੀ ਇਹ ਘਟਨਾ ਨਹੀਂ ਵਾਪਰਦੀਆਂ, ਉੱਥੇ ਵੀ ਇਹ ਸਾਰਾ ਕੁਝ ਨਹੀਂ ਜਿਹੜਾ ਇਹ ਹੁੰਦਾ, ਜਿਹੜਾ ਇਸ ਟਾਈਮ ਆਪਾਂ ਅਮਰੀਕਾ ਦੇ Oakland ਸ਼ਹਿਰ ਜਾਂ ਹੋਰ ਸ਼ਹਿਰਾਂ ਤੋਂ ਇੱਦਾਂ ਦੀਆਂ ਜਿਹੜੀਆਂ ਖਬਰਾਂ ਆ ਰਹੀਆਂ ਆ ਵੀ ਉਸ ਨੂੰ ਜਿਹੜਾ ਉਹ ਕਰਕੇ ਆ ਰਜਿਸਟਰ ਭੰਨ ਕੇ ਲੈ ਗਏ, ਪੱਚੀ ਹਜ਼ਾਰ ਡਾਲਰ ਜਿੱਦਾਂ ਤੁਸੀਂ ਦੱਸਿਆ ਵੀ ਉਹ ਕੈਸ਼ ਆ, ਤੇ ਐ ਖਲਾਰਾ ਜਿਹੜਾ ਉਹ ਪਾ ਕੇ ਗਏ। ਕੋਈ ਵੀ ਜਿਹੜੀ ਚੀਜ਼ ਆ ਉਹਨਾਂ ਨੇ ਛੱਡੀ ਨਹੀਂ। ਮੈਂ ਉਹਦੀਆਂ ਵੀਡੀਓ ਜਿਹੜੀਆਂ ਸੀਸੀਟੀਵੀ ਦੀ ਫੁਟੇਜ ਆ ਹਰਜੋਤ ਸਿੰਘ ਜੀ, ਦੇਖ ਕੇ ਪਤਾ ਲੱਗਦਾ ਆ ਵੀ ਉਹਨਾਂ ਨੇ ਕੋਈ ਮੈਨੂੰ ਲੱਗਦਾ ਉੱਥੇ ਡੱਬਾ ਨਹੀਂ ਛੱਡਿਆ ਹੋਣਾ ਵੀ ਜਿਹਦੇ ਵਿੱਚੋਂ ਉਹਨਾਂ ਨੇ ਚੀਜ਼ ਨਾ ਚੱਕੀ ਹੋਵੇ ਜਾਂ ਡੱਬੇ ਦੇ ਡੱਬੇ ਸਮੇਤ ਜਿਹੜਾ ਉਹ ਚੱਕ ਕੇ ਨਾ ਲੈ ਕੇ ਆਏ ਹੋਣ।
ਜੀ। ਹੁਣ ਇਹ ਰਾਜਕਰਨਵੀਰ ਸਿੰਘ ਜੀ, ਇਹ ਨਹੀਂ ਵੀ ਤੜਕੇ ਸਾਢੇ ਚਾਰ ਵਜੇ ਜਿਹੜਾ ਉਹ ਗੈਸ ਸਟੇਸ਼ਨ ਬੰਦ ਸੀ, ਗੈਸ ਸਟੇਸ਼ਨ ਖੁੱਲਾ ਸੀ ਤੇ ਦੋ ਕੈਸ਼ ਰਜਿਸਟਰ ਕੰਮ ਕਰਦੇ ਸੀ, ਜਿਹੜੇ EMPLOYEE। ਹੁਣ ਤੁਸੀਂ ਸੋਚੋ ਪਈ ਉਹ EMPLOYEES ਦੇ ਉੱਤੇ ਕਿੱਡਾ ਵੱਡਾ ਟਰੋਮਾ ਹੋਇਆ ਹੋਊਗਾ ਜਦ ਸੌ ਜਾਣੇ ਅੰਦਰ ਵੜ ਜਾਣ ਤੇ ਕੱਲੀ ਕੱਲੀ ਚੀਜ਼ ਕਰਨ, ਤੇ ਉਹ ਕਹਿੰਦੇ ਹੋਗੇ ਪਤਾ ਨਹੀਂ ਸਾਨੂੰ ਕਿਹੜੇ ਵੇਲੇ ਨਹੀਂ ਮਾਰ ਦੇਣਾ ਹੈਗਾ।
ਕੋਈ ਕੰਮ ਕਰੂ। ਬਿਲਕੁਲ ਬਿਲਕੁਲ। ਤੇ ਜੇ ਅੱਗੋਂ ਇਹ ਮਾਰ ਦਿੰਦੇ ਫਿਰ ਕਹਿਣਾ ਜੀ ਅਨਿਆਂ ਕਰਤਾ, ਉਹ ਚੋਰੀ ਤਾਂ ਕਰਨ ਆਏ ਸੀਗੇ ਵੀ ਇਹ
ਹਾਂਜੀ, ਸੋ ਇਹ ਜਿਹੜਾ ਇਸ ਤੋਂ ਪਹਿਲਾਂ ਵੀ ਉਸੇ ਸੇਮ ਏਰੀਏ 'ਚ ਇੱਕ ਟੈਕਸਸ ਦਾ ਅਟਾਰਨੀ ਆ, ਉਹਦਾ ਬੇਟਾ ਆਇਆ ਸੀ ਗੈਸ ਸਟੇਸ਼ਨ ਤੇ ਭਰ ਰਿਹਾ ਸੀ ਗੈਸ, ਤੇ ਜਦੋਂ ਉਹਨੂੰ ਗਨ ਪੁਆਇੰਟ ਤੇ ਲੁੱਟ ਕੇ ਲੈ ਗਿਆ ਸੀ, ਉਹਨੂੰ ਦਸ ਹਜ਼ਾਰ ਡਾਲਰ ਦਾ ਇਨਾਮ ਵੀ ਰੱਖਿਆ ਸੀ।
ਲੁੱਟ
In and out same location ਤੇ ਏਅਰਪੋਰਟ ਦੇ ਲਾਗੇ ਆ ਇਹ, Oakland ਏਅਰਪੋਰਟ ਦੇ ਲਾਗੇ ਤੇ ਉਹ ਵੀ
ਹੂੰ ਬੰਦ ਹੋ ਗਿਆ। ਜਿਹੜੇ ਕਹਿੰਦੇ ਜੀ ਅਸੀਂ ਨਾਂ ਰੱਖਣਾ ਜੀ San Francisco Oakland International Airport, ਨਾਂ ਰੱਖਣ ਨਾਲ ਕੀ ਹੋ ਜਾਣਾ? ਗੰਦ ਤਾਂ ਦੇਖੋ ਤੇ ਕਿੱਦਾਂ ਦਾ ਪਿਆ ਹੋਇਆ। ਛਿਆਸੀ ਇੱਕ ਗੈਸ ਸਟੇਸ਼ਨ ਸੀਗਾ ਹਰਜੋਤ ਸਿੰਘ ਜੀ, ਉਹਦਾ ਇਹ ਇਹ ਸੀਗਾ ਮਾਰਚ ਮਹੀਨੇ 'ਚ ਅਜੇ ਇਨ ਐਂਡ ਆਊਟ ਉੱਥੇ ਬੰਦ ਹੋ ਕੇ ਹਟਿਆ ਆ। ਉਹਨਾਂ ਨੇ ਇਨ ਜਿਹੜੀ ਉੱਥੇ ਬੈਠ ਕੇ ਕਰਨ ਵਾਲੀ ਆ ਖਾਣ ਪੀਣ ਵਾਲੀ, ਉਹ ਟੋਟਲੀ ਉਹਨਾਂ ਨੇ ਪਹਿਲੋਂ ਬੰਦ ਜਿਹੜੀ ਉਹ ਕੀਤੀ ਸੀ, ਕਿਉਂਕਿ ਜਿਹੜਾ ਵੀ ਆਉਂਦਾ ਸੀ ਉਹਨਾਂ ਦੇ ਸ਼ੀਸ਼ੇ ਟੁੱਟਦੇ ਸੀਗੇ ਤੇ ਆ ਕੇ ਸਾਰਾ ਕੁਝ ਜਿਹੜਾ ਹੋਇਆ ਸੀ। ਸੋ ਇਹ Oakland ਦੀ ਮੰਦਭਾਗੀ ਜਿਹੜੀ ਘਟਨਾ ਆ ਆਪਣੇ ਸਾਹਮਣੇ ਆ ਵੀ ਅੱਸੀ ਤੋਂ ਸੌ ਲੁਟੇਰੇ ਆਉਂਦੇ ਨੇ, ਗੈਸ ਸਟੇਸ਼ਨ ਨੂੰ ਪੂਰੀ ਤਰ੍ਹਾਂ ਲੁੱਟ ਕੇ ਲੈ ਜਾਂਦੇ ਨੇ ਤੇ ਫਿਰ ਨੌ ਘੰਟੇ ਬਾਅਦ ਪੁਲਿਸ ਪਹੁੰਚਦੀ ਆ। ਤੇ ਉਹ ਕਹਿੰਦੇ ਆ, ਉਹ ਵੀ ਤਾਂ ਪਹੁੰਚਦੀ ਆ ਕਿਉਂਕਿ ਵੀਡੀਓ ਜਿਹੜੀ ਉਹ ਵਾਇਰਲ ਹੁੰਦੀ ਆ, ਤੇ ਉਹ ਕਹਿੰਦੇ ਵੀ ਕਿਉਂਕਿ ਮੌਕੇ ਦੇ ਉੱਤੇ ਇਸ ਟਾਈਮ ਕੋਈ ਕ੍ਰਿਮੀਨਲ ਮੌਜੂਦ ਨਹੀਂ, ਇਸ ਲਈ ਸਾਨੂੰ ਉੱਥੇ ਆਉਣ ਦੀ ਜ਼ਰੂਰਤ ਨਹੀਂ ਆ।
ਜੀ।
ਵੋਟਾਂ ਆ ਰਹੀਆਂ ਆ ਭਾਈ, ਤੇ ਨਾਲੇ ਇਹ ਇਹਨਾਂ ਸਾਰਿਆਂ ਨੇ ਆਉਣਾ ਤੁਹਾਡੇ ਕੋਲ ਵੀ ਅਸੀਂ ਸੇਫ ਬਣਾਵਾਂਗੇ। ਵੱਡੀਆਂ ਵੱਡੇ ਦਮਗੱਜੇ ਮਾਰਨੇ ਉਹਨਾਂ ਨੇ ਵੀ ਅਸੀਂ ਇੱਦਾਂ ਕਰ ਦਾਂਗੇ, ਉੱਦਾਂ ਕਰ ਦਾਂਗੇ, ਪਰ ਸੋਲਿਊਸ਼ਨ ਪਤਾ ਨਹੀਂ ਕਿਸੇ ਦੇ ਕੋਲ ਹੈ ਜਾਂ ਨਹੀਂ ਹੈਗਾ। ਸੋਲਿਊਸ਼ਨ ਇਹ ਆ ਵੀ we have to be hard on crime. ਇਹਦੇ ਵਿੱਚ ਹੋਰ ਕੋਈ ਦੋ ਰਾਵਾਂ ਇਸ ਦੇ ਵਿੱਚ ਨਹੀਂ ਰਹਿ ਗਈਆਂ। ਅਜੇ ਦੋ ਚਾਰ ਦਿਨ ਪਹਿਲਾਂ, ਦੋ ਵੀਕ ਪਹਿਲਾਂ ਹੀ ਜਿਹੜੇ ਗਵਰਨਰ ਦੇ ਗਵਰਨਰ ਨੇ ਨਿਊਸਮ, ਉਹ ਪੱਟ ਨੂੰ ਥਾਪੀਆਂ ਮਾਰਦੇ ਫਿਰਦੇ ਸੀ, ਦੇਖੋ ਜੀ ਮੈਂ ਸੌ ਤੋਂ ਵੱਧ ਸੀ ਐਚ ਪੀ ਦੇ ਹੋਰ ਅਫਸਰ ਜਿਹੜੇ ਉਹ ਲਾਏ ਆ ਤਾਂ ਜੋ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਉਹ ਰੁਕਣ, ਤੇ ਕਹਿੰਦੇ ਵੀ ਉਹਦੇ ਨਾਲ ਕ੍ਰਾਈਮ ਜਿਹੜਾ ਉਹ ਘਟਿਆ ਆ। ਪਰ ਇੱਦਾਂ ਦੀਆਂ ਘਟਨਾਵਾਂ ਉਹਨਾਂ ਸਾਰੇ ਬਿਆਨਾਂ ਨੂੰ, ਉਹਨਾਂ ਦੀਆਂ ਸਾਰੀਆਂ ਗੱਲਾਂ ਦੇ ਉੱਤੇ ਫੇਰ ਸਵਾਲ ਖੜੇ ਕਰ ਦਿੰਦੀਆਂ ਨੇ।
ਸੋ ਬਿਲਕੁਲ ਸਾਡੀ ਖਬਰ ਸਾਂਝੀ ਕਰਨ ਦਾ ਮਕਸਦ ਵੀ ਇਹ ਸੀ, ਜਿੰਨੇ ਵੀ ਸਾਡੇ ਸਰੋਤੇ ਆ ਜਿਨ੍ਹਾਂ ਦੇ ਬਿਜ਼ਨੈਸਸ ਹੈਗੇ, ਭਈ ਆਪਣੇ EMPLOYEES ਨੂੰ ਟ੍ਰੇਨ ਕਰਕੇ ਰੱਖੋ, ਕੋਈ ਮੂਹਰਿਓਂ ਲੜਾਈ ਝਗੜਾ ਨਾ ਕਰਨ, ਕਿਉਂਕਿ ਇਦਾਂ ਦੇ ਜਿਹੜੇ ਬੇਵਕੂਫ ਆ ਕਿਸੇ ਨੂੰ ਮਾਰਨ ਲਈ ਇੱਕ ਮਿੰਟ ਨਹੀਂ ਲਾਉਂਦੇ। ਤੇ ਜਿਹੜੀ ਸਿਚੁਏਸ਼ਨ California 'ਚ ਚੱਲਦੀ ਰਹੀ ਆ, ਇਹ ਹੁਣ ਤੁਹਾਡੇ ਘਰਾਂ 'ਚ ਵੀ ਆਊਗੇ ਇੱਦਾਂ। ਸੋ ਸਾਰਿਆਂ ਨੂੰ ਟ੍ਰੇਨਿੰਗ ਲੈਣੀ ਚਾਹੀਦੀ ਹੈ ਤੇ ਹਥਿਆਰ ਘਰਾਂ 'ਚ ਰੱਖਣੇ ਚਾਹੀਦੇ ਹੈਗੇ ਆ, ਜਿਹੜਾ ਤੁਹਾਡਾ ਹੱਕ ਹੈਗਾ ਸਰ।
ਬਿਲਕੁਲ ਜੀ, ਲਾ ਅਬਾਈਡਿੰਗ ਸਿਟੀਜ਼ਨ ਆ ਤੁਸੀਂ, ਉਹ ਕਰਨਾ ਆ, ਇਹ ਨਹੀਂ ਵੀ ਧੱਕੇ ਨਾਲ ਕਿਸੇ ਨੂੰ ਡਰਾਉਣਾ ਨਹੀਂ। ਹਾਂ, ਤੁਹਾਡੀ ਆਪਣੀ ਤੇ ਆਪਣੇ ਪਰਿਵਾਰ ਦੀ ਸੇਫਟੀ ਨੰਬਰ ਵਨ ਆ, ਉਹਦੇ ਲਈ ਤੁਹਾਨੂੰ ਜਿਹੜਾ ਵੀ ਕਦਮ ਚੱਕਣਾ ਪਵੇ ਉਹ ਤੁਸੀਂ ਚੁੱਕੋ।
ਡਰਨ ਦੀ ਲੋੜ ਨਹੀਂ, ਹਊਆ ਬਣਾ ਦਿੰਦੇ ਆ ਹਥਿਆਰਾਂ ਨੂੰ ਜਿਹੜਾ ਉਹ ਲੈ ਕੇ। ਆਪਾਂ ਨੂੰ ਇਹ ਪਤਾ ਵੀ ਪੰਜਾਬ 'ਚ ਵੀ ਇਦਾਂ ਹੀ ਕਰਦੇ ਸੀ, ਇੱਥੇ ਵੀ ਇਹੀ ਹਊਆ ਜਿਹਾ ਜਿਹੜਾ ਉਹ ਬਣਾ ਦਿੰਦੇ ਆ। ਪਰ ਸਿੱਖਾਂ ਦਾ ਤੇ ਹਥਿਆਰਾਂ ਦਾ ਗੂੜਾ ਸੰਬੰਧ ਆ, ਗੁਰੂ ਸਾਹਿਬਾਨ ਨੇ ਜਿਹੜੇ ਉਹ ਬਖਸ਼ੇ ਹੋਏ ਆ, ਇਸ ਨੂੰ ਚਲਾਉਣਾ, ਇਸ ਨੂੰ ਵਰਤਣਾ ਤੇ ਆਪਣੀ ਸੇਫਟੀ, ਆਪਣੇ ਪਰਿਵਾਰ ਦੀ ਸੇਫਟੀ ਦੇ ਲਈ ਜਿਹੜਾ ਉਹ ਯੂਜ਼ ਕਰਨਾ, ਉਹ 'ਚ ਕੋਈ ਮਾੜੀ ਚੀਜ਼ ਨਹੀਂ ਆ। ਦੇਖੋ, ਗੁਰੂ ਸਾਹਿਬ ਨੇ ਕਿਹਾ ਵੀ ਜ਼ੁਲਮ ਕਰਨਾ ਤੇ ਜ਼ੁਲਮ ਸਹਿਣਾ ਜਿਹੜਾ ਉਹ ਪਾਪ ਆ। ਸੋ ਇਹ ਜ਼ੁਲਮ ਸਹਿਣ ਵਾਲੀ ਗੱਲ ਹੁੰਦੀ ਆ ਜੇ ਕੋਈ ਤੁਹਾਡੇ ਨਾਲ ਜਿਹੜਾ ਉਦੋਂ ਇਹ ਧੱਕਾ ਕਰਨ ਲੱਗ ਜੇ ਜਾਂ ਤੁਹਾਡੇ ਸਾਹਮਣੇ ਜਿਹੜਾ ਉਹ ਇਦਾਂ ਧੱਕਾ ਜਿਹੜਾ ਹੋਣ ਲੱਗ ਜੇ। ਸੋ ਆਪਾਂ ਨੂੰ ਉਸ ਦੇ ਲਈ ਜਿਹੜੇ ਕਦਮ ਆ ਉਹ ਜ਼ਰੂਰ ਚੁੱਕਣੇ ਚਾਹੀਦੇ ਨੇ। ਤੇ ਭਾਈ ਟ੍ਰੇਨਿੰਗਸ ਲਓ, ਆਪਣੇ ਆਪ ਨੂੰ ਤੇ ਆਪਣੇ ਪਰਿਵਾਰ ਦੀ ਸੇਫਟੀ ਨੰਬਰ ਵਨ ਆ। ਕਮਾਈਆਂ ਕਮਾਈਆਂ ਜਿਹੜੀਆਂ ਉਹ ਚੱਲਦੀਆਂ ਰਹਿਣੀਆਂ ਨਾਲ ਦੇ ਨਾਲ, ਪਰ ਇਹ ਸੂਤ ਵੀ ਨਹੀਂ ਆਉਣੀ ਆਉਣੀ ਦੇਰ ਤੱਕ ਜਿੰਨੀ ਦੇਰ ਤੱਕ ਗਾਂਹ ਜਿਹੜਾ ਹੁੰਦਾ। ਫਿਰ ਡੰਡੇ ਵਾਲੇ ਯਾਦ ਆਉਂਦੇ ਆ ਨਾ, ਜਦੋਂ ਡੰਡਾ ਡੰਡੇ ਨਾਲ ਕੁੱਟਿਆ ਸੀਗਾ ਚੋਰ ਨੂੰ ਤੇ ਫਿਰ ਕਿੱਦਾਂ ਲੋਕਾਂ ਦੇ ਵਿੱਚ ਵਾਹ ਵਾਹ ਹੋਈ ਸੀ ਨਾ। ਉਹ ਇਸੇ ਕਰਕੇ ਲੋਕ ਦੁਖੀ ਆਏ ਪਏ ਆ ਇਹਨਾਂ ਲੁਟੇਰਿਆਂ ਤੋਂ, ਇਹਨਾਂ ਚੋਰਾਂ ਤੋਂ ਦੁਖੀ ਆਏ ਪਏ ਆ। ਫਿਰ ਉਹ ਕਹਿੰਦੇ ਆ ਵੀ ਕੋਈ ਐਕਸ਼ਨ ਹੋਵੇ। ਅਸੀਂ ਨਹੀਂ ਚਾਹੁੰਦੇ ਵੀ ਭਾਈ ਨਾ ਕੋਈ ਕੋਈ ਜਾਨ ਕਿਸੇ ਦੀ ਲਵੇ ਤੇ ਕਿਸੇ ਦੀ ਜਾਨ ਜਿਹੜੀ ਉਹ ਜਾਵੇ, ਪਰ ਕੀ ਕਰੀਏ, ਇਹ ਬਹੁਤ ਜ਼ਿਆਦਾ ਜਿਹੜਾ ਹਾਲਾਤ ਆ, ਸਿਰ ਤੋਂ ਪਾਣੀ ਜਿਹੜਾ ਉਹ ਲੰਘਦਾ ਜਾ ਰਿਹਾ ਹੈ।
ਜੀ।